ਸਵੇਰ ਦੀ ਲਾਈਟ ਨਹੀਂ ਹੈਗੀ ਇੱਥੇ, ਹਨੇਰੇ 'ਚ ਹੀ ਲਾਇਆ ਬੜੀ ਮੁਸ਼ਕਲ ਨਾਲ। ਕੱਲ੍ਹ ਆਪਾਂ ਆਏ ਸੀਗੇ, ਮੰਮੀ ਮੇਰੇ ਦੇ ਪੇਟ 'ਚ ਦਰਦ ਸੀਗੀ, ਸਾਰੇ ਟੈਸਟ ਵਗੈਰਾ ਕਰਵਾਏ ਤੇ ਹੁਣ ਕਹਿੰਦੇ ਕਿ ਇਹਨਾਂ ਦੇ ਗੁਰਦਿਆਂ 'ਚ ਪ੍ਰੋਬਲਮ ਆ ਤੇ ਇੱਥੇ ਇਲਾਜ ਨਹੀਂ ਹੈਗਾ।
ਹੂੰ ਹੂੰ ਕਿੰਨੇ ਕੁ ਘੰਟੇ ਹੋ ਚੁੱਕੇ ਲਾਈਟ ਗਈ ਨੂੰ?
ਹਨੇਰੇ 'ਚ ਬਹੁਤ ਦਿੱਕਤ ਹੋਈ। ਸਵੇਰ ਦੀ ਨਹੀਂ ਹੈਗੀ ਲਾਈਟ, ਫੋਨ ਵੀ ਬੰਦ ਹੈ ਸਾਡੇ, ਹਨੇਰੇ 'ਚ ਹੀ ਉਤਾਰਿਆ। ਹੁਣ ਇਹਨਾਂ ਨੇ ਰੈਫਰ ਕੀਤਾ ਉੱਥੇ ਅੰਮ੍ਰਿਤਸਰ।
ਹੂੰ ਤੇ ਇੱਥੇ ਲਾਈਟ ਕਰਕੇ ਇੱਕ ਹੋਰ ਕੀ ਕੀ ਅੰਦਰ ਮਸ਼ੀਨਾਂ ਵਗੈਰਾ ਬੰਦ ਹੈ ਚੱਲ ਰਹੀਆਂ?
ਸਭ ਕੁਛ ਬੰਦ ਆ, ਰਿਪੋਰਟਾਂ ਵੀ ਨਹੀਂ ਆਈਆਂ ਉਤੋਂ, ਰਿਪੋਰਟਾਂ ਵੀ ਬਾਹਰੋਂ ਕਰਾਈਆਂ ਫਿਰ ਬੜੀ ਮੁਸ਼ਕਲ।
ਤੇ ਉਹ ਅੰਦਰ ਹੋਰ ਵੀ ਮਰੀਜ਼ ਪਰੇਸ਼ਾਨ ਹੋ ਲਾਈਟ ਕਰਕੇ?
ਸਾਰੇ ਪਰੇਸ਼ਾਨ ਆ ਅੰਦਰ। ਹੈ ਹੀ ਨਹੀਂ ਲਾਈਟ, ਫੋਨ ਦੀ ਲਾਈਟ ਨਾਲ ਲੈ ਕੇ ਆਏ, ਬੜੀ ਮੁਸ਼ਕਲ ਨਾਲ ਉਤਾਰ ਕੇ ਆਏ।
ਗਈ ਹੈ।
ਸਵੇਰ ਦੀ ਗਈ ਵੀ, ਸਵੇਰ ਦੀ ਬੰਦ ਆ, ਇੰਨਾ ਪਰੇਸ਼ਾਨ ਆ ਅਸੀਂ ਆਪ ਖੁਦ ਇੱਥੋਂ ਦੀ ਰੈਫਰ ਕੀਤਾ ਸਾਨੂੰ, ਕੋਈ ਗੱਲਬਾਤ ਹੀ ਨਹੀਂ ਹੈਗੀ, ਕੋਈ ਕੁਛ ਨਹੀਂ, ਕੋਈ ਦੇਖਭਾਲ ਨਹੀਂ, ਕੋਈ ਕੁਛ ਨਹੀਂ ਭਾਈ, ਕੀ ਦੱਸੀਏ ਤੁਹਾਨੂੰ।
ਤੇ ਅੱਗੇ ਕਿੰਨੇ ਕੁ ਮਰੀਜ਼ ਪਰੇਸ਼ਾਨ ਹੋ ਰਹੇ ਨੇ ਜਿਹੜੀ ਮਸ਼ੀਨਾਂ ਚੱਲਣਾ ਨਹੀਂ ਚੱਲ ਰਹੀ?
ਇੰਨਾ ਕੀ ਪਰੇਸ਼ਾਨ ਆ ਅਸੀਂ, ਸਾਨੂੰ ਆਪਣੀ ਮਾਂ ਦੀ ਬਹੁਤ ਟੈਨਸ਼ਨ ਆ।
ਹਾਂ, ਪੱਖੇ ਵਗੈਰਾ ਕੋਈ ਵੀ ਨਹੀਂ ਚੱਲ ਰਿਹਾ ਅੰਦਰ?
ਕੋਈ ਇਲਾਜ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ। ਸਵੇਰ ਦੀ ਲਾਈਟ ਹੀ ਗਈ, ਇੰਨਾ ਪਰੇਸ਼ਾਨ, ਫੋਨ ਮੰਗ ਮੰਗ ਕੇ ਚਾਰਜਰ ਕੀਤਾ, ਮੰਗ ਮੰਗ ਕੇ ਕੀਤਾ ਲੋਕਾਂ ਕੋਲ, ਇੰਨੀ ਪਰੇਸ਼ਾਨੀ ਆ ਭਾਈ।
पेट चल रहा है, उल्टी चल रही है मेरे सिस्टर।
हाँ, तो बात करें, लाइट नहीं है, कब से लाइट गई हुई है और क्या क्या परेशानी आ रही है?
सर, लाइट गई हुई है, कम से कम 10 घंटे से ऊपर हो गया।
कितने बजे समय करीबन कितना होगा?
सुबह 8 बजे गई थी।
पर ये लाइट जल रही है, ये इन्वर्टर की है फिर?
ये इन्वर्टर की है, बाकी उधर लाइट नहीं है।
तो पंखे वगैरह, गर्मी, कूलर लगे तो हुए हैं पर
यहाँ लगे हैं सर, और हम वहाँ से आए
नहीं चल रहे हैं पंखे कूलर वगैरह?
ना। पंखे तो दो ही चल रहे हैं, बाकी उधर तो एकदम बिल्कुल बंद है। हम वहाँ से आए हैं फ़ोन चार्ज करने के लिए।
अच्छा।
जी, हम दोनों आए हैं फ़ोन चार्ज करने के लिए। वहाँ रोटी दवा खिलाना क्या करना है, इसलिए
पूरे सिविल अस्पताल में लाइट नहीं है।
नहीं है।
ਦੇਖੋ, ਇਸ ਤਰ੍ਹਾਂ ਹੈ ਕਿ ਦੁਪਹਿਰ ਕੁ ਵੇਲੇ ਥੋੜ੍ਹੀ ਜਿਹੀ ਸਾਡੀ ਲਾਈਟ ਬੰਦ ਹੋ ਗਈ ਸੀ। ਉਹਦਾ ਰੀਜ਼ਨ ਇਹ ਸੀਗਾ ਕਿ ਜਿਹੜੀ 2-3 ਦਿਨ ਤੋਂ, 4 ਦਿਨ ਤੋਂ ਬਾਰਿਸ਼ ਚੱਲ ਰਹੀ ਸੀਗੀ, ਉਹਦਾ ਪਾਣੀ ਜਿਹੜਾ ਨਾ ਰਿਸ ਰਿਸ ਕੇ ਹੌਲੀ ਹੌਲੀ ਸਾਡੇ ਇਲੈਕਟ੍ਰੀਕਲ ਪੈਨਲ 'ਤੇ ਵੀ ਆ ਗਿਆ ਅਤੇ ਜਿਹੜਾ ਗਰਾਊਂਡ ਫਲੋਰ 'ਤੇ ਸਾਡਾ ਜਨਰੇਟਰ ਰੂਮ ਹੈ, ਉਹਦੇ ਵਿੱਚ ਵੀ ਕੁਛ ਲੋਅਰ ਲੈਵਲ 'ਤੇ ਸਾਡੀ ਕੇਬਲਸ ਹੈਗੀਆਂ, ਜਿਹੜੀ ਗਰਾਊਂਡ ਫਲੋਰ ਤੋਂ ਲੋਅਰ ਲੈਵਲ 'ਤੇ ਹੈਗੀਆਂ ਸੀ, ਉਹਦੇ ਵਿੱਚ ਵੀ ਪਾਣੀ ਚਲੇ ਗਿਆ। ਪਾਣੀ ਚਲਣ ਜਾਣ ਕਰਕੇ ਅਤੇ ਸਾਰਾ ਸਰਕਟ ਸ਼ਾਰਟ ਸਰਕਟ ਹੋ ਗਿਆ ਅਤੇ ਬ੍ਰੇਕਡਾਊਨ ਹੋ ਗਿਆ। ਬਟ ਇਮੀਡੀਏਟਲੀ ਜਿੱਦਾਂ ਹੀ ਬ੍ਰੇਕਡਾਊਨ ਹੋਇਆ ਤੇ ਵਿਦਇਨ 15 ਸੈਕਿੰਡਸ ਅਸੀਂ ਆਪਣੇ ਜਨਰੇਟਰ ਔਨ ਕਰ ਲਏ ਸੀਗੇ ਅਤੇ ਜਨਰੇਟਰ ਔਨ ਹੋਣ ਤੋਂ ਬਾਅਦ ਸਾਡੀ ਤਕਰੀਬਨ 80 ਤੋਂ 90% ਸਪਲਾਈ ਰਿਸਟੋਰ ਹੋ ਗਈ ਸੀਗੀ।
ਤੇ ਗੱਲ ਕਰੀਏ, ਮਰੀਜ਼ਾਂ ਦਾ ਕਹਿਣਾ ਹੈ ਕਿ 10-10 ਘੰਟੇ ਜਿਹੜੀ ਲਾਈਟ ਨਹੀਂ ਸੀ, ਬਿਨਾਂ ਲਾਈਟ ਪੱਖੇ ਤੋਂ, ਕੂਲਰ ਤੋਂ ਮਰੀਜ਼ ਅੰਦਰ ਪਏ ਹੋਏ ਸੀਗੇ ਤੇ ਕਾਫੀ ਪਰੇਸ਼ਾਨੀ ਸੀ। ਖਾਸ ਕਰਕੇ ਟਰੋਮਾ ਸੈਂਟਰ ਤੇ ਪਿੱਛੇ ਏਡਾ ਵੱਡਾ ਇਨਸੀਡੈਂਟ ਹੋਇਆ, ਉੱਥੇ ਵੀ ਕਾਫੀ ਜ਼ਿਆਦਾ।
ਨਹੀਂ, ਇਸ ਤਰ੍ਹਾਂ ਹੈ ਕਿ 10-10 ਘੰਟੇ ਤੋਂ ਲਗਾਤਾਰ ਲਾਈਟ ਨਹੀਂ ਸੀ ਵਾਲੀ ਕੋਈ ਗੱਲ ਨਹੀਂ ਗੀ।
ਲਾਈਟ ਇਸ ਤਰ੍ਹਾਂ ਸੀਗੀ ਕਿ ਹੁਣ ਜਿੱਦਾਂ ਸਾਡੇ ਮਕੈਨਿਕ ਅਸੀਂ ਉਸੇ ਵੇਲੇ ਬੁਲਾ ਲਏ ਸੀਗੇ, ਜਿਹੜੇ ਸਾਡੇ PHSC ਦੇ ਇਲੈਕਟ੍ਰੀਸ਼ੀਅਨਸ ਹੈਗੇ ਆ, ਜਿਹੜਾ ਸਾਡੇ ਕੋਲ ਆਪਣੇ ਕੋਲ ਅੰਦਰ ਇੱਕ ਇਲੈਕਟ੍ਰੀਸ਼ੀਅਨ ਹੈਗਾ ਜਿਹੜਾ ਅਸੀਂ EMPLOY ਕੀਤਾ ਹੋਇਆ ਰੈਗੂਲਰ ਕੰਟਰੈਕਟ ਤੇ, ਤੇ ਅਸੀਂ ਨਾਲ ਪ੍ਰਾਈਵੇਟ ਇਲੈਕਟ੍ਰੀਸ਼ੀਅਨਸ ਵੀ ਬੁਲਾ ਲਏ ਸੀ ਸਪੋਰਟ ਲਈ। ਉਹ ਆ ਗਏ ਸੀ ਤੇ ਆ ਕੇ ਉਹਨਾਂ ਨੇ ਕੰਮ ਉਸੇ ਵੇਲੇ ਚਾਲੂ ਕਰਤਾ। ਤੇ ਇਨ ਦਾ ਮੀਨ ਟਾਈਮ ਕੀ ਹੈ ਕਿ ਜਦੋਂ ਉਹਨਾਂ ਨੇ ਦੇਖਿਆ ਕਿ ਜਿਹੜੇ ਮੇਜਰ ਸਰਕਟ ਹੈਗੇ, ਜਿਹੜਾ ਇੱਕ VCB ਹੁੰਦਾ ਹੈਗਾ, ਵੈਕਿਊਮ ਸਰਕਟ ਬ੍ਰੇਕਰ, ਉਹ ਸੜੇ ਹੋਏ ਸੀਗੇ, ਪਲੱਸ ਜਿਹੜੀਆਂ ਕੇਬਲ, ਜਿਹੜੀਆਂ ਵੱਡੀਆਂ ਮੇਜਰ ਕੇਬਲ ਸੀ, ਉਹ ਸੜੀਆਂ ਹੋਈਆਂ ਸੀ। ਉਹਨਾਂ ਨੂੰ ਰਿਸਟੋਰ ਕਰਨ ਲਈ ਉਹਨਾਂ ਨੇ ਕਾਫੀ ਮੁਸ਼ੱਕਤ ਕੀਤੀ ਹੈ ਤੇ ਉਹ ਕਰ ਵੀ ਰਹੇ ਹੈ ਹਾਲੇ ਵੀ, still they are doing it. They have been able to restore ਕਿ 80% of the supply restore ਕਰ ਪਾਏ ਹੈ ਤੇ ਔਰ 20% within next 10-15 minutes they are saying ਕਿ ਅਸੀਂ ਕਰ ਲਾਂਗੇ। ਔਰ ਉਹਦੇ ਵਿੱਚ ਕੀ ਹੈ ਕਿ ਕੁਝ ਸਪਲਾਈ ਸਾਡੀ ਅੱਜ ਦੀ ਰਾਤ ਹਜੇ ਜਨਰੇਟਰ ਤੇ ਚੱਲੇਗੀ, ਕੁਝ ਡਾਇਰੈਕਟ ਚੱਲੇਗੀ। 50% of the hospital will work on direct light, ਜਿਹੜੀ ਕਿ ਸਰਕਾਰੀ ਇਲੈਕਟ੍ਰਿਸਿਟੀ ਆ ਰਹੀ ਹੈ। ਕੁਝ ਅਸੀਂ ਜਨਰੇਟਰ ਤੇ ਚਲਾਵਾਂਗੇ। We have sufficient amount of diesel ਸਾਡੇ ਕੋਲ, ਅਸੀਂ 200 ਲੀਟਰ ਡੀਜ਼ਲ ਸ਼ਾਮੀ ਮੰਗਾ ਲਿਆ ਸੀਗਾ ਤੇ ਉਹ ਸਾਰੀ ਰਾਤ ਚੱਲੇਗਾ। ਜੇ ਜਨਰੇਟਰ ਜੇ ਇਨ ਦਾ ਮੀਨ ਟਾਈਮ ਜੇ ਉਹ ਜਨਰੇਟ ਕਰ ਪਾਏ ਤੇ ਹੋ ਸਕਦਾ ਕਿ ਰਾਤੀ 11 ਜਾਂ 11:30 ਵਜੇ ਤੱਕ 100% ਇਲੈਕਟ੍ਰਿਸਿਟੀ ਤੇ ਆ ਜਾਏਗੀ ਲਾਈਟ। ਇਸ ਤਰ੍ਹਾਂ
ਗੱਲ ਕਰੀਏ ਤਾਂ ਜਿਵੇਂ ਇਲੈਕਟ੍ਰਿਸਿਟੀ, ਜਿਵੇਂ ਕਿ ਮੌਨਸੂਨ ਕਰਕੇ ਸਾਰਾ ਹੋਇਆ ਹੈਗਾ, ਕਿਸ ਚੀਜ਼ ਦੀ ਰਿਵਿਊ ਮੀਟਿੰਗ ਨਹੀਂ ਹੁੰਦੀ ਕਿ ਕਿਸ ਚੀਜ਼ ਦੀ ਲੋੜ ਆਉਣ ਮੌਨਸੂਨ ਦੇ ਆਉਣ ਤੋਂ ਪਹਿਲਾਂ?
ਹਾਂਜੀ।
ਕਿ ਆਉਣ ਵਾਲੇ
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਹੁਣ ਇਹ ਕੁਦਰਤੀ ਆਪਦਾ ਹੈਗੀ ਹੈ ਤੇ ਰਿਵਿਊ ਮੀਟਿੰਗ ਸਾਰੀਆਂ ਹੁੰਦੀਆਂ ਸੀਗੀਆਂ। ਸਾਡੇ ਹੈਲਥ ਮਿਨਿਸਟਰ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਸੀ, CM ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਸੀਗੇ ਕਿ ਹੈਲਥ ਫੈਸਿਲਿਟੀ ਕਿਸੇ ਪਾਸੇ ਵੀ ਆਪਣੀ ਬਾਧਿਤ ਨਹੀਂ ਹੋਣੀ ਚਾਹੀਦੀ ਡਿਊ ਟੂ ਐਨੀ ਕਲੈਮਿਟੀ, ਔਰ ਅਸੀਂ ਉਹਨਾਂ ਨੂੰ ਲੈ ਕੇ ਸਾਰੇ ਚੱਲੇ ਸੀਗੇ। ਬਟ ਐਤਕੀ ਜਿਹੜੀ ਆਪਦਾ ਆਈ ਹੈ, ਤੁਸੀਂ ਦੇਖਿਆ ਹੀ ਹੋਣਾ ਕਿ ਸਾਰੇ ਪੰਜਾਬ ਦੇ ਵਿੱਚ ਹੀ ਮਤਲਬ ਬਹੁਤ ਜ਼ਿਆਦਾ ਹੈ। ਇਹ ਪੰਜਾਬ ਹੈ, ਹਿਮਾਚਲ ਹੈ, ਮਤਲਬ ਜਿਹੜੇ ਜ਼ਿਲ੍ਹੇ ਜ਼ਿਆਦਾ, ਜਿਹੜੇ ਸੂਬੇ ਜ਼ਿਆਦਾ ਪ੍ਰਭਾਵਿਤ ਹੋਏ ਆ, ਇਹਨਾਂ ਸੂਬਿਆਂ ਦੇ ਵਿੱਚ ਤੁਸੀਂ ਦੇਖੋ ਕਿ ਇਹ ਮਤਲਬ ਬਿਯੋਂਡ ਕੰਟਰੋਲ ਗੱਲ ਚਲੀ ਗਈ ਹੈ। But even then beyond control ਜਾਣ ਦੇ ਬਾਵਜੂਦ ਵੀ ਸਾਡੇ ਵੱਲੋਂ ਜਿਹੜੀ ਇੱਧਰ ਕੋਸ਼ਿਸ਼ ਕੀਤੀ ਗਈ, ਜਿਹੜੇ ਸਾਨੂੰ ਉੱਪਰੋਂ ਦਿਸ਼ਾ ਨਿਰਦੇਸ਼ ਸੀ CM ਸਾਹਿਬ ਦੇ, ਮੰਤਰੀ ਸਾਹਿਬ ਦੇ, ਸਾਡੇ ਹੈਲਥ ਮਿਨਿਸਟਰ ਸਾਹਿਬ ਦੇ, ਸ਼੍ਰੀ ਬਲਬੀਰ ਸਿੰਘ ਜੀ ਦੇ, ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਪਿਛਲੇ 8-9 ਮਹੀਨਿਆਂ ਤੋਂ, 10 ਮਹੀਨਿਆਂ ਤੋਂ ਅਸੀਂ ਸਾਰਾ ਕੁਝ ਇਹ ਦੇਖ ਰਹੇ ਸੀਗੇ, ਕਿਉਂਕਿ ਕਿ ਕਿਤੇ ਵੀ ਪਾਵਰ ਸਪਲਾਈ ਜੇ ਕਿਤੇ ਜਾਂਦੀ ਹੈ ਤੇ ਸਾਡਾ ਬੈਕਅਪ ਇਨਵਰਟਰ ਬੈਕਅਪ ਹੋਣਾ ਚਾਹੀਦਾ, ਸਾਡਾ ਜਨਰੇਟਰ ਬੈਕਅਪ ਹੋਣਾ ਚਾਹੀਦਾ। ਉਹ ਸਾਡੇ ਕੋਲ ਸਫੀਸ਼ੀਐਂਟਲੀ, ਤੁਸੀਂ ਜੇ ਹਸਪਤਾਲ ਦਾ ਦੌਰਾ ਕਰਕੇ ਦੇਖੋਗੇ, 10 ਤੋਂ 12 ਜਨਰੇਟਰ ਸਾਡੇ ਕੋਲ ਲੱਗੇ ਹੋਏ ਆ, ਤਕਰੀਬਨ ਇੰਡੀਪੈਂਡੈਂਟ ਲੱਗੇ ਹੋਏ ਆ, ਵਾਰਡਸ ਲਈ ਅਲੱਗ ਲੱਗੇ ਹੋਏ ਆ, MCH centre ਲਈ ਅਲੱਗ ਲੱਗੇ ਹੋਏ ਆ ਤੇ ਮੇਨ ਬਿਲਡਿੰਗ ਲਈ ਅਲੱਗ ਲੱਗੇ ਆ, ਟਰਾਮਾ ਸੈਂਟਰ ਲਈ ਅਲੱਗ ਲੱਗੇ ਆ, ਹਰ ਥਾਂ ਲਈ ਅਲੱਗ-ਅਲੱਗ ਜਨਰੇਟਰ ਲੱਗੇ ਹੋਏ ਆ, ਸਾਈਕੈਟਰੀ ਵਾਰਡ ਲਈ ਅਲੱਗ ਲੱਗੇ ਆ, ਹਰ ਇੱਕ ਥਾਂ ਲਈ ਅਲੱਗ ਲੱਗੇ ਆ। ਔਰ ਸਾਰੇ ਇਸ ਵੇਲੇ ਤੁਸੀਂ ਦੇਖ ਲਓ ਕਿ ਜਿੱਥੇ ਜੇ ਤਾਂ ਰਿਸਟੋਰ ਹੋ ਗਈ ਹੈ ਨੈਚੁਰਲ ਲਾਈਟ ਇਲੈਕਟ੍ਰਿਸਿਟੀ, ਉੱਥੇ ਜਨਰੇਟਰ ਨਹੀਂ ਚੱਲ ਰਹੇ ਆ, ਔਰ ਜਿੱਥੇ ਨਹੀਂ ਰਿਸਟੋਰ ਹੋਈ ਆ, ਉੱਥੇ ਸਾਡੇ ਜਨਰੇਟਰ ਚੱਲ ਰਹੇ ਆ। ਔਰ ਨਿਰਵਿਘਨ ਇਲੈਕਟ੍ਰਿਸਿਟੀ ਮਤਲਬ ਸਾਨੂੰ ਸਪਲਾਈ ਹੋ ਰਹੀ ਹੈ ਔਰ ਇੱਕ ਅੱਧੀ ਥਾਂ ਹੀ ਰਹਿ ਗਈ ਹੈ ਜਿੱਥੇ ਮਤਲਬ ਸਪਲਾਈ ਹਜੇ ਰਿਸਟੋਰ ਹੋਣ ਵਾਲੀ ਹੈ। ਉਹਦਾ ਵੀ ਰੀਜ਼ਨ ਇਹ ਹੈ ਕਿ ਜਦੋਂ ਮੇਜਰ ਕੇਬਲ 'ਚ ਫਾਲਟ ਆ ਜਾਂਦਾ ਹੈਗਾ ਤੇ ਮੇਜਰ ਕੇਬਲ ਨੂੰ ਜੋੜਨ ਲਈ ਉਹਨਾਂ ਨੂੰ ਇਲੈਕਟ੍ਰਿਸਿਟੀ ਵਿੱਚ ਬੰਦ ਕਰਨੀ ਪੈਂਦੀ ਹੈ। ਲਾਈਵ ਇਲੈਕਟ੍ਰਿਸਿਟੀ ਵਾਇਰ ਨੂੰ ਕੋਈ ਵੀ ਕਨੈਕਟ ਨਹੀਂ ਕਰੇਗਾ, ਕਨੈਕਟ ਕਰਨ ਲਈ ਉਹਨਾਂ ਨੂੰ ਬੰਦ ਕਰਨੀ ਪੈਂਦੀ ਹੈ। ਤੇ ਇਸ ਕਰਕੇ ਹੀ ਜਿਹੜੀ ਵਿੱਚ ਕਾਫੀ ਦੇਰ ਤੋਂ ਮਤਲਬ ਅਸੀਂ ਸੁਣ ਰਹੇ ਸੀਗੇ ਕਿ ਲੋਕੀ ਕਹਿ ਰਹੇ ਸੀਗੇ ਕਿ ਵਿੱਚ ਬੰਦ ਹੋ ਜਾਂਦੀ ਹੈ ਲਾਈਟ, ਆਂਦੀ ਨਹੀਂ ਹੈ, ਗਰਮੀ ਹੈ, ਤੇ ਉਹ ਇਸੇ ਕਰਕੇ ਆਂਦੀ ਸੀ ਕਿ ਜਦੋਂ ਉਹਨਾਂ ਨੇ ਲਾਈਵ ਵਾਇਰਸ ਜੋੜਨੀਆਂ ਹੁੰਦੀਆਂ ਸੀ, ਉਹਨੂੰ ਇਲੈਕਟ੍ਰਿਸਿਟੀ ਬੰਦ ਕਰਦੇ ਸੀ, ਜੋੜ ਕੇ ਫਿਰ ਚਾਲੂ ਕਰ ਦਿੰਦੇ ਸੀ।